ਮਿਲੇ। ਜ਼ਿੰਦਗੀ ਨੂੰ ਸੇਧ ਦੇਣ ਵਾਲੀ ਗੱਲ ਜਿੱਥੋਂ ਮਿਲੇ, ਸੰਗਤ ਐਸੀ 'ਚ ਸਾਨੂੰ ਬਹਿਣਾ ਸਦਾ ਚਾਹੀਦਾ। ਹੋਣ ਨਾ ਸਲਾਮਾਂ ਕਦੇ ਢਲਦਿਆਂ ਸੂਰਜਾਂ ਨੂੰ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਦਾ ਚਾਹੀਦਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਦਾ ਚਾਹੀਦਾ। ਹਾਜ਼ਰੀ। ਅੱਜ ਇਸ ਸਟੇਜ ਦੇ ਉੱਪਰੋਂ ਬੋਲਦਿਆਂ ਲੱਤਾਂ ਕੰਬ ਰਹੀਆਂ ਨੇ, ਕਿਉਂਕਿ ਇਸ ਸਟੇਜ ਦੇ ਨਾਲ ਪਿਛਲੇ 24-25 ਸਾਲ ਤੋਂ ਰਿਸ਼ਤਾ ਹੈ, ਲੇਕਿਨ ਉਹ ਰਿਸ਼ਤਾ ਪੰਜਾਬੀ ਲੋਕ ਨਾਚ ਭੰਗੜੇ ਵਾਲਾ ਹੈ। ਮੈਂ ਪਿਛਲੇ 24-25 ਸਾਲ ਤੋਂ ਪੰਜਾਬੀ ਲੋਕ ਨਾਚ ਭੰਗੜੇ ਦੀ ਸੇਵਾ ਕਰ ਰਿਹਾ ਹਾਂ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸੁਭਾਗ ਪ੍ਰਾਪਤ ਹੋਇਆ ਹੈ ਪਰਫਾਰਮ ਕਰਨ ਦਾ। ਗੁਰਵੀਰ ਸਰ ਬੈਠੇ ਨੇ, 2018 ਦੇ ਵਿੱਚ ਇਹਨਾਂ ਦੇ ਨਾਲ ਇੰਗਲੈਂਡ ਦੇ ਵਿੱਚ ਸਟੇਜ ਸਾਂਝੀ ਕਰਨ ਦਾ ਮੌਕਾ ਮਿਲਿਆ। ਲਿਖਣ ਦਾ ਸ਼ੌਂਕ ਜ਼ਰੂਰ ਹੈ, ਲੇਕਿਨ ਅੱਜ ਪਹਿਲੀ ਵਾਰੀ ਬੋਲ ਰਿਹਾ ਹਾਂ, ਸੋ ਮੈਂ ਪਹਿਲਾਂ ਹੀ ਆਪ ਸਭ ਤੋਂ ਮਾਫੀ ਮੰਗ ਲੈਂਦਾ ਹਾਂ ਕਿ ਅਗਰ ਕੁਝ ਗਲਤ ਬੋਲਿਆ ਗਿਆ। ਜੋ ਕਵਿਤਾ ਆਪ ਸਭ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਜਿਸ ਤਰ੍ਹਾਂ ਹਰਪ੍ਰੀਤ ਸਰ ਹੱਡ ਬੀਤੀ ਸੁਣਾ ਕੇ ਗਏ ਨੇ, ਇਹ ਮੇਰੀ ਵੀ ਹੱਡ ਬੀਤੀ ਹੈ। ਪਿਛਲੇ ਸਾਲ 2024 ਦੇ ਵਿੱਚ ਮੇਰਾ ਐਕਸੀਡੈਂਟ ਹੋਇਆ, ਮੇਰੀ ਬਾਂਹ ਟੁੱਟੀ ਔਰ ਜਦੋਂ ਵੀ ਕੋਈ ਖਬਰ ਲੈਣ ਆਉਂਦਾ ਸੀ, ਸਾਰੀ ਕਹਾਣੀ ਉਹਨੂੰ ਬੋਲ-ਬੋਲ ਕੇ ਦੱਸਣੀ ਪੈਂਦੀ ਸੀ।
ਮੈਂ ਸੋਚਿਆ ਵਿਆਹ ਹੋ ਗਿਆ।
ਉਹ ਤਾਂ ਸਰ ਬਹੁਤ ਪਹਿਲਾਂ ਹੋ ਗਿਆ ਸੀ। ਔਰ ਐਕਸੀਡੈਂਟ ਜਦੋਂ ਹੋਇਆ, ਜਦੋਂ ਖਬਰਸਾਰ ਕੋਈ ਲੈਣ ਆਉਂਦਾ ਤਾਂ ਸਾਰੀ ਕਹਾਣੀ ਦੱਸਣੀ ਕਿ ਐਦਾਂ ਐਦਾਂ ਕੁਝ ਹੋਇਆ ਸੀਗਾ। ਸੋ ਉਹਨਾਂ ਗੱਲਾਂ ਬਾਤਾਂ ਨੂੰ ਕਵਿਤਾ ਦੇ ਵਿੱਚ ਲਿਖਿਆ ਹੈ, ਸੋ ਆਪ ਸਭ ਦੇ ਸਾਹਮਣੇ ਪੇਸ਼ ਕਰਾਂਗਾ, ਗੁਸਤਾਖੀ ਦੀ ਮਾਫੀ। ਛੁੱਟੀ ਵਾਲਾ ਦਿਨ ਸੀ, ਮੈਂ ਆਰਾਮ ਨਾਲ ਸੁੱਤਾ ਸੀ। ਛੁੱਟੀ ਵਾਲਾ ਦਿਨ ਸੀ, ਮੈਂ ਆਰਾਮ ਨਾਲ ਸੁੱਤਾ ਸੀ। ਸੁਪਨੇ ਦੇ ਵਿੱਚ ਮੈਨੂੰ ਦਿਖਾ ਇੱਕ ਕੁੱਤਾ ਸੀ। ਫੋਨ ਮੇਰਾ ਵੱਜਿਆ ਤੇ ਨੀਂਦ ਮੇਰੀ ਖੁੱਲ੍ਹ ਗਈ। ਸੁਪਨੇ 'ਚ ਕੁੱਤੇ ਵਾਲੀ ਗੱਲ ਮੈਨੂੰ ਭੁੱਲ ਗਈ। ਫੋਨ ਉੱਤੇ ਸਰ ਕਹਿੰਦੇ, ਤਕਲੀਫ ਇੱਕ ਝੱਲੋਗੇ, ਕੰਮ ਹੈ ਜ਼ਰੂਰੀ ਇੱਕ, ਨਾਲ ਮੇਰੇ ਚੱਲੋਗੇ? ਫੋਨ ਉੱਤੇ ਦਿੱਤਾ ਨਾ ਜਵਾਬ, ਮਜਬੂਰੀ ਸੀ, ਸੌਣ ਨਾਲੋਂ ਲੱਗਾ ਮੈਨੂੰ ਉਹਦਾ ਕੰਮ ਹੀ ਜ਼ਰੂਰੀ ਸੀ। ਫਟਾਫਟ ਸਜ ਧਜ ਹੋ ਗਿਆ ਤਿਆਰ ਸੀ, ਬੁਲਟ ਤੇ ਜਾਣ ਲਈ ਮੈਂ ਹੋ ਗਿਆ ਸਵਾਰ ਸੀ। ਪਹੁੰਚ ਗਿਆ ਨੰਗਲਾਂ, ਮੈਂ ਸਰ ਨੂੰ ਬਿਠਾ ਲਿਆ, ਨੰਗਲਾਂ ਤੋਂ ਫੱਲੇਵਾਲ ਪਿੰਡ ਵੱਲ ਪਾ ਲਿਆ।
ਪੱਲੇ ਵਾਲੋਂ ਹੁੰਦੇ ਹੁੰਦੇ ਗੁੱਜਰਵਾਲ ਆ ਵੜੇ, ਪੱਖੋਵਾਲ ਡੇਹਲੋਂ ਵਾਲੀ ਸੜਕ ਤੇ ਜਾ ਚੜ੍ਹੀ। ਸੜਕ ਤੇ ਚੜ੍ਹਦਿਆਂ ਹੀ ਝਟਕਾ ਇੱਕ ਲੱਗਿਆ, ਪਤਾ ਨਹੀਂ ਕਿਹੜੇ ਵੇਲੇ ਕੁੱਤਾ ਵਿੱਚ ਵੱਜਿਆ। ਡਿੱਗਦਿਆਂ ਸਾਰ ਖੱਬੀ ਬਾਂਹ ਮੇਰੀ ਟੁੱਟ ਗਈ, ਲਾਈਟ ਦੇ ਨਾਲ, ਸੌਰੀ, ਐਨਕ ਦੇ ਨਾਲ ਲਾਈਟ ਬੁਲਟ ਦੀ ਫੁੱਟ ਗਈ। ਨਾਲ ਵਾਲੇ ਸਰ ਦੇ ਸੀ ਬਾਂਹ ਤੇ ਗੁੱਟ ਠੁੱਕ ਗਏ, ਹਾਦਸੇ ਨੂੰ ਵੇਖ ਸਾਡੇ ਸਾਹ ਜਿਵੇਂ ਰੁਕ ਗਏ। ਰੁਕਿਆ ਨਾ ਕੋਈ, ਅਸੀਂ ਹੈਲਪ ਰਹੇ ਮੰਗਦੇ, ਵੇਖ ਕੇ ਤਮਾਸ਼ਾ ਉੱਥੋਂ ਲੋਕ ਰਹੇ ਲੰਘਦੇ। ਪਿਓ ਪੁੱਤ ਬਣ ਕੇ ਫਰਿਸ਼ਤੇ ਕੋਈ ਆ ਗਏ, ਵੇਖ ਕੇ ਉਹਨਾਂ ਨੂੰ ਸਾਡੇ ਸਾਹ 'ਚ ਸਾਹ ਆ ਗਏ। ਅੰਕਲ ਨੇ ਚੁੱਕ ਮੈਨੂੰ ਮੋਟਰਸਾਈਕਲ ਤੇ ਬਿਠਾ ਲਿਆ, ਦੂਜੇ ਵੀਰੇ ਮੇਰਾ ਮੋਟਰਸਾਈਕਲ ਚਲਾ ਲਿਆ। ਪਹੁੰਚ ਗਏ ਸੀ ਖਾਨ ਕੋਲੇ, ਪਿੰਡ ਪੱਖੋਵਾਲ ਸੀ, ਦਰਦ ਦੇ ਨਾਲ ਮੇਰਾ ਹੋਇਆ ਬੁਰਾ ਹਾਲ ਸੀ। ਐਕਸਰੇ ਨੂੰ ਵੇਖ ਯਾਰੋ ਮੈਂ ਸੀ ਘਬਰਾ ਗਿਆ, ਬਾਂਹ ਦੇ ਵਿੱਚ ਮੇਰੇ ਇੱਕ ਨੁਕਸ ਵੱਡਾ ਆ ਗਿਆ। ਖਾਨ ਕਹਿੰਦਾ ਪਲਾਸਟਰ ਦੇ ਨਾਲ ਨਹੀਂਓ ਸਰਨਾ, ਪੈਣੀਆਂ ਪਲੇਟਾਂ ਤੇ ਆਪਰੇਸ਼ਨ ਪਊ ਕਰਨਾ। ਔਖੇ ਸੌਖੇ ਕਿਹਾ ਮੇਰੀ ਰਾਤ ਤਾਂ ਲੰਘਾ ਦਿਓ, ਪਲੇਟਾਂ ਵੀ ਪਵਾ ਲਾਂਗੇ, ਪਲਾਸਟਰ ਤਾਂ ਲਾ ਦਿਓ। ਖਾਨ ਕੋਲੋਂ ਕੱਚਾ ਮੈਂ ਪਲਾਸਟਰ ਲਵਾ ਲਿਆ, ਫੋਨ ਕਰ ਗੱਡੀ ਵਾਲਾ ਅੰਕਲ ਬੁਲਾ ਲਿਆ। ਪਹੁੰਚਦਿਆਂ ਘਰ ਸਾਨੂੰ 5:45 ਸੀ ਵੱਜ ਗਏ, ਸੱਟਾਂ ਵੇਖ ਮੇਰੀਆਂ ਘਰ ਵਾਲੇ ਰੋਣ ਲੱਗ ਗਏ। ਹੌਲੀ ਹੌਲੀ ਲੋਕਾਂ ਦਾ ਇਕੱਠ ਹੋਣ ਲੱਗਿਆ, ਬਾਰੋ ਬਾਰ ਪੁੱਛੀ ਜਾਣ, ਆਹ ਕੁੱਤਾ ਕਿਵੇਂ ਵੱਜਿਆ? ਇੱਕੋ ਗੱਲ ਸਭ ਨੂੰ ਰਿਪੀਟ ਕਰੀ ਜਾਂਦਾ ਸੀ, ਔਖਾ ਸੌਖਾ ਹੋ ਕੇ ਮੈਂ ਹੁੰਗਾਰੇ ਭਰੀ ਜਾਂਦਾ ਸੀ। ਗੱਲਾਂ ਬਾਤਾਂ ਕਰਦਿਆਂ ਹੋ ਗਿਆ ਕੁਵੇਲਾ ਸੀ, 10:45 ਵੱਜ ਗਏ ਸੀ, ਸੌਣ ਵਾਲਾ ਵੇਲਾ ਸੀ। ਨੀਂਦ ਵਾਲੀ ਗੋਲੀ ਖਾ ਕੇ ਰਾਤ ਨੂੰ ਮੈਂ ਸੁੱਤਾ ਸੀ, ਸੁਪਨੇ 'ਚ ਵਿੱਚ ਮੈਨੂੰ ਦਿਖਾ ਉਹੀ ਕੁੱਤਾ ਸੀ। ਸੁਪਨੇ 'ਚ ਕੰਮ ਜਿਹੜਾ ਰਹਿ ਗਿਆ ਅਧੂਰਾ ਸੀ, ਦਿਨ ਵੇਲੇ ਆ ਕੇ ਉਹਨੇ ਕਰ ਦਿੱਤਾ ਪੂਰਾ ਸੀ, ਦਿਨ ਵੇਲੇ ਆ ਕੇ ਉਹਨੇ ਕਰ ਦਿੱਤਾ ਪੂਰਾ ਸੀ। Thank you ਜੀ।